ਅੱਜ ਅਸੀਂ ਖੜੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ Mukerian ਅਧੀਨ ਪੈਂਦੇ ਪਿੰਡ ਕੋਲੀਆਂ ਚਾਰ ਸੌ ਅਠਾਰਾਂ ਵਿਖੇ, ਜਿੱਥੇ ਮੈਂ ਆਪਣੇ ਕੈਮਰਾਮੈਨ ਨੂੰ ਸਭ ਤੋਂ ਪਹਿਲਾਂ ਕਹਾਂਗਾ ਤਸਵੀਰਾਂ ਦਰਿਆ ਦੀਆਂ ਦਿਖਾਲੀਆਂ ਜਾਣ, ਕਿਉਂਕਿ ਇਹ ਦਰਿਆ ਜਿਹੜਾ ਹੈਗਾ ਪੂਰੇ ਉਫਾਨ ਤੇ ਹੈ ਤੇ ਇਸ ਪਿੰਡ ਦੇ ਵਿੱਚ ਰਾਤ ਚਾਰ ਚਾਰ ਫੁੱਟ ਪਾਣੀ ਜਿਹੜਾ ਹੈਗਾ ਬਿਲਕੁਲ ਇਸੇ ਰਸਤਿਓਂ ਹੀ। ਆਪਣੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਲਿਆ ਜਾਏ ਕਿ ਇਸੇ ਰਸਤਿਓਂ ਹੀ ਇਹ ਜਿਹੜਾ ਪਾਣੀ ਨੇ ਪਿੰਡ ਨੂੰ ਮਾਰ ਕੀਤੀ ਹੈ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜੇਕਰ ਗੱਲ ਕਰੀਏ ਤੇ ਅੱਜ ਜਿਹੜੇ Punjab ਦੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ ਹੈਗੇ ਨੇ, ਆਪਣੇ ਕੁਝ ਐਮਐਲਏ ਦੇ ਨਾਲ ਮੌਕਾ ਦੇਖਣ ਵਾਸਤੇ ਇੱਥੇ ਆਏ ਹੋਏ ਸੀ ਤੇ ਕੋਈ ਕੁਝ ਦੂ- ਪੈ- ਮਿੰਟ ਪਹਿਲਾਂ ਹੀ ਆਏ ਹੋਏ ਸਨ, ਤੇ ਪਰ ਇਹ ਲੋਕ ਅੜੀ ਕਰਦੇ ਰਹੇ। ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦਾ ਤੁਸੀਂ ਮੌਕਾ ਦੇਖੋ, ਹਰ ਸਾਲ ਸਾਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਬਰਸਾਤ ਦੇ ਕਾਰਨ। ਜਦੋਂ ਵੀ ਪਾਣੀ ਆਉਂਦਾ ਪੂਰੀ ਮਾਰ ਦੇ ਹੇਠਾਂ ਸਾਡਾ ਪਿੰਡ ਆਉਂਦਾ ਹੈ। ਤੇ ਜਾਣਦੇ ਹਾਂ ਅਸੀਂ ਕਿ ਉਹਨਾਂ ਨੇ ਅੱਗਿਓਂ ਜਵਾਬ ਕੀ ਦਿੱਤਾ ਹੈ। ਕੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅਮ, ਤੁਹਾਡੇ ਪਿੰਡ ਦੇ ਵਿੱਚ ਰਾਤੀ ਚਾਰ ਚਾਰ ਫੁੱਟ ਪਾਣੀ ਸੀ ਤੇ ਲੋਕਾਂ ਨੂੰ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਤੇ ਹੁਣ ਮੰਤਰੀ ਸਾਹਿਬ ਤੁਹਾਡਾ ਹਾਲ ਚਾਲ ਪੁੱਛਣ ਲਈ ਆਏ, ਕੀ ਕਿਹਾ ਉਹਨਾਂ?
ਮਹਾਰਾਜ, ਅਸੀਂ ਮੰਤਰੀ ਸਾਹਿਬ ਜਿੱਦਾਂ ਉਹ ਦੂਸਰਾ ਜਿਹੜਾ ਥੱਲੇ ਵਾਲਾ ਪਿੰਡ ਹੈ, ਮਤਾਪੁਰ ਪਿੰਡ ਹੈ, ਉਧਰੋਂ ਆ ਰਹੇ, ਸਾਨੂੰ ਵੀ ਪਤਾ ਲੱਗਿਆ ਵੀ ਮੰਤਰੀ ਸਾਹਿਬ ਆ ਰਹੇ ਆ ਤੇ ਅਸੀਂ ਇਕੱਠੇ ਹੋ ਕੇ ਆਪਣੇ ਉੱਥੇ ਪਹੁੰਚੇ ਆ ਮੰਤਰੀ ਸਾਹਿਬ ਕੋਲ। ਵਾਪਸ ਆ ਰਹੇ ਸੀ ਮੰਤਰੀ ਸਾਹਿਬ, ਉਹਨਾਂ ਨੂੰ ਅਸੀਂ ਥੋੜ੍ਹੀ ਜਿਹੀ ਰਿਕੁਐਸਟ ਕੀਤੀ ਹੈ, ਮੰਤਰੀ ਸਾਹਿਬ ਸਾਡਾ ਪਿੰਡ ਕੋਲੀਆਂ ਚਾਰ ਸੌ ਅਠਾਰਾਂ ਮੇਨ ਦਰਿਆ ਦੇ ਵਿੱਚ ਹੈ ਜੀ, ਤੇ ਇਹਦਾ ਵੀ ਇੱਕ ਵਾਰੀ ਇੱਧਰ ਦੀ ਗੱਡੀ ਕੱਢ ਕੇ ਤੇ ਮੌਕਾ ਦੇਖ ਲਓ। ਤੇ ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਜੀ, ਸਾਡੀ ਮਤਾਪੁਰ ਵਾਲੇ ਪਿੰਡ ਨਾਲ ਗੱਲ ਹੋ ਚੁੱਕੀ ਹੈ। ਬਾਕੀ ਦੋ ਹਜ਼ਾਰ ਤੇਈ ਚ ਵੀ Flood ਆਇਆ ਸੀਗਾ, ਉਦੋਂ ਵੀ ਮਾਨ ਸਾਹਿਬ ਸਾਡੇ ਆਏ ਸੀਗੇ, ਮੁੱਖ ਮੰਤਰੀ ਸਾਹਿਬ, ਪਿੰਡ ਹਲੇੜ ਜਨਾਰਦਨ।
ਕੀ ਪਤਾ ਕਰਕੇ ਗਏ ਸੀ ਉਦੋਂ?
ਉਹ ਸਾਡੇ ਨਾਲ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਜੀ, ਜੋ ਸਾਡੇ ਪਿੰਡ ਧਮੋਤਿਆਂ ਤੋਂ ਲੈ ਕੇ ਨੌਸ਼ਹਿਰਾ ਪੱਤਨ ਤੱਕ ਟੋਟਲ ਗਿਆਰਾਂ ਪਿੰਡ ਪੈਂਦੇ ਆ ਜੀ ਇਸ ਬਿਆਸ ਦਰਿਆ ਦੇ ਕੰਢੇ ਦੇ ਉੱਤੇ, ਜੋ ਕਿ ਮਾਰ ਦੇ ਅੰਦਰ ਹੈ। ਉਹਨਾਂ ਨੇ ਵਾਅਦਾ ਕੀਤਾ ਸੀਗਾ ਜੀ, ਉੱਥੋਂ ਲੈ ਕੇ ਤੇ ਨੌਸ਼ਹਿਰਾ ਪੱਤਨ ਤੱਕ ਤੁਹਾਡੀ ਧੁੱਸੀ ਬੰਨ ਪੱਕਾ ਕੀਤਾ ਜਾਵੇਗਾ, ਤੇ ਅਜੇ ਤੱਕ ਦੋ ਸਾਲ ਤੇ ਉਹਨਾਂ ਨੂੰ ਹੋ ਗਏ ਆ ਜੀ। ਤੇ ਇਹ ਕੋਈ ਤੀਹ ਚਾਲੀ ਸਾਲ ਪਹਿਲਾਂ ਵੀ ਜਿਹੜੇ ਵੀ ਗੌਰਮੈਂਟਾਂ ਆਉਂਦੀਆਂ ਰਹੀਆਂ, ਉਹ ਸਾਨੂੰ ਇਦਾਂ ਹੀ ਉਹ ਮਾ- ਚਿੜਵੇ ਰਿਓੜੀਆਂ ਦੇ ਕੇ ਤੇ ਨਿਕਲ ਜਾਂਦੇ ਰਹੇ। ਅਜੇ ਤੱਕ ਸਾਡਾ ਧੁੱਸੀ ਬੰਨ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਤਾਂ ਬਾਕੀ ਨੰਬਰ ਦੋ ਗੱਲ ਇਹ ਹੈ ਜੀ, ਸਾਡੇ ਪਿੰਡ ਕੋਲੀਆਂ ਚਾਰ ਸੌ ਅਠਾਰਾਂ ਦੀ ਜਿਹੜੀ ਪਚਾਨਵੇਂ ਪਰਸੈਂਟ ਰੋਜੀ ਰੋਟੀ ਹੈ, ਉਹ ਇਸ ਬਿਆਸ ਦਰਿਆ ਤੋਂ ਪਾਰ ਹੈ ਜੀ। ਸਾਢੇ ਪੰਜ ਸੌ ਕਿੱਲਾ ਜ਼ਮੀਨ ਸਾਡੇ ਪਿੰਡ ਦੀ ਮਾਲਕੀ ਹੈ, ਜਿਹਦੇ ਵਿੱਚ ਆ ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਪੂਰੀ ਫਸਲ ਦਾ ਨੁਕਸਾਨ ਹੈ। ਆਮ ਹਾਲਤ ਵਿੱਚ ਸਾਡੇ ਪਿੰਡ ਦੀ ਇਹ ਵੀ ਇੱਕ ਮੰਗ ਰਹੀ ਹੈ ਤੀਹ ਚਾਲੀ ਸਾਲ ਤੋਂ ਪਹਿਲਾਂ, ਤੀਹ ਚਾਲੀ ਸਾਲ ਹੋ ਗਏ ਤਕਰੀਬਨ, ਪੰਜਾਹ ਸਾਲ ਲਾ ਲਓ, ਵੀ ਇੱਕ ਨਾਰਮਲ ਹਾਲਤ ਵਿੱਚ ਵੀ ਆਰਜੀ ਤੌਰ ਤੇ ਇੱਥੇ ਇੱਕ ਪੁਲ ਬੰਨਿਆ ਜਾਵੇ, ਜੋ ਕਿ ਸਾਡੇ ਟਰੈਕਟਰ ਟਰਾਲੀਆਂ ਉਹਦੇ ਵਿੱਚ ਆਰਾਮ ਨਾਲ ਆ ਜਾ ਸਕਣ ਤੇ ਆਪਣੀ ਫਸਲ ਜਿਹੜਾ ਸਾਡਾ ਜ਼ਿਮੀਂਦਾਰ ਭਰਾ ਹੈ ਉਹ ਆਰਾਮ ਨਾਲ ਕੱਢ ਸਕੇ ਤੇ ਆਪਣੀ ਰੋਜੀ ਰੋਟੀ ਚਲਾ ਸਕੇ। ਹੁਣ
ਆਪਣੀ ਰੋਜੀ ਰੋਟੀ ਚਲਾ ਸਕੇ। ਜੇਕਰ ਗੱਲ ਕਰੀਏ ਤਾਂ ਅਸੀਂ ਅਹ, ਭਾਈ ਸਾਹਿਬ ਅੱਗੇ ਵੀ ਖੜੇ ਆ, ਇਹ ਵੀ ਇਸ ਪਿੰਡ ਦੇ ਵਸਨੀਕ ਨੇ। ਮੰਤਰੀ ਸਾਹਿਬ ਆਏ ਸੀ, ਕੀ ਭਰੋਸਾ ਦੇ ਕੇ ਗਏ?
ਉਹ ਮਤਾਬਰ ਤੋਂ ਆਏ ਸੀ ਜੀ। ਇੱਥੇ ਅਸੀਂ ਰਿਕੁਐਸਟ ਹੀ ਕੀਤੀ ਉਹਨਾਂ ਅੱਗੇ ਕਿ ਸਾਹਿਬ ਇੱਕ ਵਾਰੀ ਚਲੋ, ਸਾਡੇ ਦਰਿਆ ਦਾ ਮੌਕਾ ਦੇਖ ਲਓ। ਉਹਨਾਂ ਨੇ ਕਿਹਾ ਜੀ ਮੈਂ ਹਦਾਇਤਾਂ ਦੇ ਦਿੱਤੀਆਂ ਜੀ, ਤੇ ਉੱਥੋਂ ਹੀ ਉਹ ਚੱਲ ਗਏ ਜੀ, ਅੱਗੇ ਆਏ ਨਹੀਂ ਸਾਡੇ ਨਾਲ।
ਅਸੀਂ ਚਾਹੁੰਦੇ ਸੀਗੇ ਇੱਥੇ ਆਉਣਗੇ।
ਅਸੀਂ ਚਾਹੁੰਦੇ ਸੀ ਵੀ ਆਣ ਵੇਖਣ ਸਾਡੀ ਦੁੱਖ ਤਕਲੀਫ ਸਾਨੂੰ ਕਿਆ ਹੈ ਜੀ, ਆਏ ਨਹੀਂ।
ਆ ਪੰਜਾਹ ਮੀਟਰ ਵੀ ਨਹੀਂ ਹੈ ਜੀ, ਤੁਸੀਂ ਚੱਲ ਕੇ ਆਏ ਹੋ।
ਸਰ ਇੱਕ ਮਿੰਟ, ਤੁਹਾਡੇ ਮੰਤਰੀ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਪਹਿਲੇ ਤਾਂ ਤੁਹਾਡੀ ਸਾਰੀ ਮੀਡੀਆ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੱਥੇ ਪਹੁੰਚ ਗਏ।
ਬਿਲਕੁਲ ਜੀ।
ਠੀਕ ਹੈ ਜੀ, ਦੋ ਹਜ਼ਾਰ ਤੇਈ ਦੇ ਵਿੱਚ Flood ਆਇਆ, ਇੱਥੇ ਕੋਈ ਮੀਡੀਆ ਨਹੀਂ ਆਈ। ਠੀਕ ਹੈ ਜੀ, ਨਾ ਕਿਸੇ ਨੇ ਸਾਡਾ ਟੀਵੀ ਦੇ ਵਿੱਚ ਕਿਸੇ ਨੇ ਜਾਂ ਕਿਤੇ ਵੀ ਸਾਡਾ ਪਿੰਡ ਦਾ ਨਾਮ ਆਇਆ ਹੋਵੇ। ਅੱਜ ਆਏ ਹੋ, ਚਲੋ ਵਧੀਆ ਗੱਲ ਹੈ। ਤੁਸੀਂ ਮੰਤਰੀ ਸਾਹਿਬ ਦੀ ਗੱਲ ਕਰ ਰਹੇ, ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਮੁਰਗੀ, ਮੱਝਾਂ, ਬੱਕਰੀਆਂ ਜਾਂ ਕਿਸੇ ਤਰ੍ਹਾਂ ਦਾ ਅਸੀਂ ਤੁਹਾਨੂੰ ਜਿੱਦਾਂ ਦਾ ਵੀ ਤੁਹਾਡਾ ਨੁਕਸਾਨ ਹੋਇਆ ਅਸੀਂ ਤੁਹਾਨੂੰ ਦੇਵਾਂਗੇ, ਪਰ ਕਿਸੇ ਤਰ੍ਹਾਂ ਦਾ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਛੋਟੇ ਵਰਗ ਨੂੰ ਕਿਸੇ ਤਰ੍ਹਾਂ ਦਾ ਵੀ ਆਪਣਾ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਕੋਈ ਮੁਆਵਜ਼ਾ ਨਹੀਂ ਦਿੱਤਾ।
ਅਸੀਂ ਇਹਨਾਂ ਮੰਤਰੀਆਂ ਲੋਕਾਂ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਯਕੀਨ ਨਹੀਂ ਹੈ। ਇਹ ਹਰ ਸਾਲ ਇਸੇ ਤਰ੍ਹਾਂ ਦੇ ਹੀ ਡਰਾਮੇਬਾਜ਼ੀਆਂ ਕਰਦੇ ਆ ਔਰ ਚਲੇ ਜਾਂਦੇ ਆ। ਔਰ ਚਲੋ ਜ਼ਿਆਦਾ ਤਾਂ ਗੱਲਾਂ ਕੀ ਕਰਨੀਆਂ, ਅਸੀਂ ਇਹ ਕਹਿੰਦੇ ਹਾਂ ਅੱਗੇ ਤੋਂ ਜਿਹੜੀ ਵੀ ਜਿਸ ਤਰ੍ਹਾਂ ਦੀ ਵੀ ਵੋਟਾਂ ਪੈਂਦੀਆਂ, ਇਹ ਸਾਡੇ ਪਿੰਡਾਂ ਦੇ ਵਿੱਚ ਨਾ ਵੜਨ। ਅਗਰ ਕੰਮ ਕਰਨਾ ਹੈ ਸ- ਸਿੱਧੀ ਨੀਤ ਨਾਲ ਕਰਕੇ ਤੇ ਪਿੰਡ ਵਿੱਚ ਆ ਕੇ ਵੋਟਾਂ ਮੰਗ ਲੈਣ, ਨਹੀਂ ਤਾਂ ਇੱਦਾਂ ਨਾ ਆਉਣ।
ਬਿਲਕੁਲ ਲੋਕਾਂ ਨੇ ਚੇਤਾਵਨੀ ਦਿੱਤੀ ਹੈ ਸਰਕਾਰ ਨੂੰ ਕਿ ਜੇਕਰ ਅਜਿਹੇ ਤੁਸੀਂ ਕੰਮ ਕਰਨੇ ਆ ਤੇ ਸਾਡੇ ਪਿੰਡ ਦੇ ਵਿੱਚ ਤੁਹਾਡਾ ਆਣਾ ਜਾਣਾ ਜਿਹੜਾ ਹੈਗਾ ਬੰਦ ਕਰ ਦਿੱਤਾ ਜਾਏਗਾ। ਜੇਕਰ ਗੱਲ ਕਰੀਏ ਤੇ ਸਾਡੇ ਨਾਲ ਇਹ ਇਸ ਪਿੰਡ ਦੇ ਕੋਲੀਆਂ ਪਿੰਡ ਦੇ ਜਿਹੜੇ ਹੈਗੇ ਲੰਬੜ ਨੇ, ਇਹਨਾਂ ਨੂੰ ਪੁੱਛਦੇ ਆ ਵੀ ਕੀ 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 ਹਾਲਾਤ ਹੈ ਤੁਹਾਡੇ ਪਿੰਡ ਦੇ ਤੇ ਕੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਹਾਂਜੀ,
ਮੰਤਰੀ ਸਾਹਿਬ ਆਏ ਸੀ, ਕੀ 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 ਤੁਹਾਡੇ ਨਾਲ?
ਮੰਤਰੀ ਸਾਹਿਬ ਜੀ ਇੱਥੋਂ ਗਏ ਪਹਿਲੇ ਮਤਾਵਰ ਨੂੰ ਹੈ ਤੇ ਮਤਾਵਰ ਵਾਪਸ ਆਉਂਦੇ ਸਾਡੇ ਬੰਦਿਆਂ ਦੇ ਜਿੰਨੇ ਵੀ ਆਪਣੇ ਸੀਗੇ ਭਰਾ ਆਪਣੇ ਪਿੰਡ ਵਾਲੇ, ਉਹਨਾਂ ਕਿਹਾ ਵੀ ਸਾਡਾ ਵੀ ਮੇਨ ਤੇ ਵੀ ਦੇਖ ਲਓ ਆ ਕੇ।
ਪਿੰਡ ਦੇ ਪਾਣੀ ਇੱਥੋਂ ਥੱਲੇ ਜਾਂਦਾ,
ਤੇ ਪਾਣੀ ਇੱਥੋਂ ਹੀ ਜਾਂਦਾ ਸਾਰਾ ਪਾਣੀ ਲੰਘ ਕੇ ਮਤਾਵਰ ਨੂੰ, ਤੇ ਉਹ ਇਹਦੇ ਇੱਕ ਮਿੰਟ ਵੀ ਨਹੀਂ ਆਏ, ਰੁਕੇ ਵੀ ਨਹੀਂ ਤੇ ਉਹਨਾਂ ਨੇ ਉੱਧਰ ਨੂੰ ਆਪਣੇ ਆਏ ਨਹੀਂ।
ਇੱਧਰ ਤੇ ਆਏ ਨਹੀਂ, ਉਹ ਵੀਹ ਮੀਟਰ ਦੂਰ ਸੀਗਾ।
ਸਵੇਰ ਦੀ ਉਡੀਕ ਕਰ ਰਹੇ ਸਨ ਪਿੰਡ ਵਾਲੇ ਤੇ ਇਹੋ ਹੀ ਉਡੀਕ ਕਰ ਰਹੇ ਸੀ ਕਿ ਮੰਤਰੀ ਸਾਹਿਬ ਨੇ ਆਉਣਾ, ਆਪਣੇ ਦੁੱਖ ਦਰਦ ਜਿਹੜੇ ਹੈਗੇ ਆ ਅਸੀਂ ਉਹਨਾਂ ਨੂੰ ਸੁਣਾਵਾਂਗੇ, ਪਰ ਦੁੱਖ ਦਰਦ ਸੁਣਾਉਣ ਦੀ ਬਜਾਏ ਦੁੱਖਾਂ ਨੂੰ ਹੋਰ ਵਧਾ ਕੇ ਚਲੇ ਗਏ, ਕਿਉਂਕਿ ਇਹਨਾਂ ਦਾ ਕਹਿਣਾ ਹੈਗਾ ਕਿ ਮੰਤਰੀ ਸਾਹਿਬ ਆਏ ਜ਼ਰੂਰ, ਪਰ ਬਾਹਰੋਂ ਬਾਹਰ ਪੱਕੋ ਪੱਕੀ ਧੂਸੀ ਬੰਨ ਤੇ ਜਾ ਕੇ ਤੇ ਬਾਹਰੋਂ ਬਾਹਰ ਹੀ ਚਲੇ ਗਏ। ਸਾਡੇ ਨਾਲ ਉਹਨਾਂ ਨੇ ਮੁਲਾਕਾਤ ਨਹੀਂ ਕੀਤੀ, ਨਾ ਹੀ ਇਹ ਜ਼ਰੂਰੀ ਸਮਝਿਆ ਕਿ ਅਸੀਂ ਉਸ ਸਪੋਰਟ ਦਾ ਦੌਰਾ ਕਰੀਏ ਜਿੱਥੋਂ ਰਾਤੀ ਪਾਣੀ ਜਿਹੜਾ ਓਵਰਫਲੋ ਹੋ ਕੇ ਪਿੰਡ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਇਨ ਜਿਹੜਾ ਪਿੰਡਾਂ ਦੇ ਪਿੰਡ ਦੇ ਘਰਾਂ ਦੇ ਵਿੱਚ ਵੜ ਗਿਆ ਸੀ ਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਜੇ ਸਰਕਾਰ ਦੇ ਮੰਤਰੀ ਅਜਿਹੇ ਕਰਦੇ ਰਹੇ ਤੇ ਲੋਕਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਅਸੀਂ ਮੁੜ ਕੇ ਦੁਬਾਰਾ ਆਪਣੇ ਪਿੰਡ ਦੇ ਵਿੱਚ ਕਿਸੇ ਐਮਐਲਏ, ਕਿਸੇ ਮੰਤਰੀ ਨੂੰ ਨਹੀਂ ਵੜਨ ਦਿਆਂਗੇ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC News, Hoshiarpur.